ਕਮਿਸ਼ਨਰ ਲੁਧਿਆਣਾ ਨੇ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਜੀ ਦੇ ਤੇ ਡੀਸੀਪੀ ਤੇਜਾ ਜੀ ਦੀ ਅਗਵਾਈ ਹੇਠ ਜਿਹੜਾ ਹੈਗਾ ਇੱਕ ਬਹੁਤ ਵੱਡਾ ਦੋ ਬੰਦਿਆਂ ਦਾ ਗੈਂਗ ਫੜਿਆ ਆ ਔਰ ਇਹਦੇ ਵਿੱਚ ਇੱਕ ਹੋਰ ਬੰਦਾ ਨੋਮੀਨੇਟ ਕੀਤਾ। ਇਹਦੇ ਨਾਲ ਅਸੀਂ ਘੱਟੋ ਘੱਟ ਹੁਣ ਤੱਕ ਜਿਹੜੀਆਂ ਨੇ 12 ਵਾਰਦਾਤਾਂ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਜਿਹੜੀਆਂ ਹੈਗੀਆਂ ਟਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਆ ਉਪਲਬਧੀ ਹਾਸਲ ਕੀਤੀ ਆ। ਇਹਨਾਂ ਦੇ ਕੋਲੋਂ ਅਸੀਂ ਇੱਕ ਹੁਣ ਤੱਕ ਇੱਕ ਐਕਟਿਵਾ, ਦੋ ਮੋਬਾਈਲ ਔਰ ਦਾਤਰ ਜਿਹੜਾ ਹੈਗਾ ਆ ਇਹਦਾ ਰਿਕਵਰ ਕੀਤਾ ਆ। ਇਹਦੇ ਵਿੱਚ ਇੱਕ ਸੋਨੂ ਨਾਮ ਦਾ ਵਿਅਕਤੀ ਜਿਹੜਾ ਗ੍ਰਿਫਤਾਰ ਕੀਤਾ ਗਿਆ, ਜਿਹੜਾ ਜਵਾਹਰ ਨਗਰ ਕੈਂਪ ਲੁਧਿਆਣੇ ਦਾ ਹੈਗਾ ਰਹਿਣ ਵਾਲਾ। ਦੂਸਰਾ ਰਿਸ਼ਵ ਉਰਫ ਲਾਡੀ ਹੈਗੀ ਆ, ਜਿਹੜਾ ਇਹ ਵੀ ਜਿਹੜਾ ਜਵਾਹਰ ਨਗਰ ਕੈਂਪ ਦਾ। ਔਰ ਜਿਹੜਾ ਸੋਨੂ ਹੈਗਾ, ਇਹਦੇ ਉੱਤੇ ਆਲਰੇਡੀ ਜਿਹੜੇ ਸਨੈਚਿੰਗ ਦੇ ਤਿੰਨ ਮੁਕੱਦਮੇ ਦਰਜ ਨੇ ਔਰ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਆ 12 ਮੁਕੱਦਮੇ ਹੋਰ ਜਿਹੜੇ ਹੈਗੇ ਆ ਲੁਧਿਆਣੇ ਦੇ ਵੱਖ-ਵੱਖ ਵਾਰਦਾਤਾਂ ਜਿਹੜੀਆਂ ਹੋਈਆਂ ਨੇ ਆਪਣੇ ਮਾਡਲ ਟਾਊਨ ਦੇ ਵਿੱਚ, then bus stand ਦੇ ਆਲੇ ਦੁਆਲੇ ਜਿਹੜੀਆਂ ਹੈਗੀਆਂ ਦਾਤਰ ਮਾਰ ਕੇ, ਉਹਨੂੰ ਜਿਹੜਾ ਹੈਗਾ ਟਰੇਸ ਕਰਨ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਸਫਲਤਾ ਹਾਸਲ ਕੀਤੀ ਹੈ ਜੀ।
ਕਿਸ ਤਰੀਕੇ ਦੇ ਨਾਲ ਲੁੱਟਾਂ ਖੋਹ ਕਰਦੇ ਸੀ?
ਇਹਨਾਂ ਦਾ ਬੇਸਿਕ ਜਿਹੜਾ ਮੋਡਸ ਆਪਰੈਂਡੀ ਸੀਗਾ, ਉਹ ਐਕਟਿਵਾ ਤੇ ਜਾਂਦੇ ਕਿਸੇ ਵੀ ਬੰਦੇ ਨੂੰ, ਜਿੱਦਾਂ ਇਕੱਲਾ ਜਾ ਰਿਹਾ, ਕੋਈ ਪ੍ਰਵਾਸੀ ਜਾ ਰਿਹਾ, ਉਹਨੂੰ ਦਾਤਰ ਮਾਰ ਕੇ ਤੇ ਮੋਬਾਈਲ ਖੋਹ ਲੈਣਾ ਜਾਂ ਦਾਤਰ ਦਿਖਾ ਕੇ ਉਹਦੇ ਕੋਲ ਜਿਹੜੇ ਹੈਗੇ ਆ ਪੈਸੇ ਖੋਹ ਲੈਣੇ। ਜ਼ਿਆਦਾਤਰ ਇਹ ਜਿਹੜੇ ਹੈਗੇ ਆ ਕੈਸ਼ ਵੀ ਖੋਹਦੇ ਸੀਗੇ ਔਰ ਇਹਨਾਂ ਦੇ ਮੋਬਾਈਲ ਵੀ ਖੋਹਦੇ ਸੀਗੇ ਜੀ। ਇੱਕ ਇਹਨਾਂ ਦੇ ਕੋਲੋਂ ਜਿਹੜੀ ਹੁਣ ਅਸੀਂ ਐਕਟਿਵਾ ਵੀ ਜਿਹੜੀ ਹੈਗੀ ਆ ਰਿਕਵਰ ਕੀਤੀ ਹੈਗੀ ਆ।
ਸਰ, ਇਹਨਾਂ ਦੇ ਨਾਲ ਹੋਰ ਵੀ ਜਾਣੇ ਹੈਗੇ ਨੇ ਇਕੱਲੇ?
ਇਹਨਾਂ ਦੇ ਨਾਲ ਇੱਕ ਵਿਅਕਤੀ ਹੋਰ ਹੈਗਾ, ਉਹਦਾ ਨਾਂ ਨਹੀਂ ਮੈਂ ਡਿਸਕਲੋਜ਼ ਕਰ ਸਕਦਾ ਪ੍ਰੈਸ ਕਾਨਫਰੰਸ, ਬਟ ਇੱਕ ਉਹ ਵੀ ਇਹਦਾ ਗੈਂਗ ਦਾ ਮੈਂਬਰ ਹੈਗਾ, ਉਹ ਵੀ ਫੜਨ ਵਾਲਾ, ਉਹ ਵੀ ਇਹਨਾਂ ਦੇ ਨਾਲ ਲੁੱਟਾਂ ਖੋਹਾਂ ਦੇ ਵਿੱਚ।
ਲੇਕਿਨ ਸਰ, ਇਸ ਮਾਮਲੇ 'ਚ ਇਹ ਨਾਮਜ਼ਦ ਨਹੀਂ ਕੀਤਾ ਜਿਹੜਾ ਤੀਜਾ ਤੁਸੀਂ ਕਹਿ ਰਹੇ ਹੋ ਜਿਹੜਾ?
ਹਾਂਜੀ, ਕੀਤਾ, ਨਾਮਜ਼ਦ ਹੋ ਗਿਆ, ਬਟ ਉਹ ਜੇ ਮੈਂ ਹੁਣ ਪ੍ਰੈਸ ਕਾਨਫਰੰਸ ਦਾ ਫਿਰ ਉਹ ਦੋਸ਼ੀ ਨੂੰ ਥੋੜਾ ਜੀ।
ਲੇਕਿਨ ਸਰ, ਉਹਦੇ ਵਿੱਚ ਜਿਹੜਾ ਈ ਰਿਕਸ਼ੇ ਦੇ ਵਿੱਚ ਸਵਾਰੀ ਜਾ ਰਹੀ ਸੀਗੀ, ਉਹਨਾਂ ਨੂੰ ਦਾਅ ਦਿਖਾਇਆ ਗਿਆ ਕਿ ਸੀਰੀਜ਼ ਦਾਅ ਦਿਖਾ ਕੇ ਉਹਨਾਂ ਕੋਲ 5000 ਦੀ ਰਕਮ ਲੁੱਟੀ ਗਈ ਸੀ।
ਇਹ ਉਧਰ ਸੀਗਾ ਬੱਸ ਸਟੈਂਡ ਦੇ ਵਿੱਚ, ਬੱਸ ਸਟੈਂਡ ਵਾਲੇ।
ਉਸ ਤੋਂ ਬਾਅਦ ਵਾਰਦਾਤ ਕਰਨ ਤੋਂ ਬਾਅਦ ਉਹ ਸ਼ਖਸ ਫਿਰ ਥਾਣੇ ਪਹੁੰਚਿਆ ਤੇ ਇਤਲਾਹ ਕੀਤੀ ਵੀ ਨਾਕੇਬੰਦੀ ਦੌਰਾਨ ਇਹ ਸ਼ਖਸ ਉੱਥੋਂ ਨਿਕਲਦੇ ਪਏ ਸੀ।
ਦੇਖੀਏ, ਜਿਹੜੇ ਕ੍ਰਿਮੀਨਲ ਹੁੰਦੇ ਆ ਨਾ, ਕਈ ਚੀਜ਼ਾਂ ਇਹ ਹੁੰਦੀਆਂ ਜਿਹੜੀਆਂ ਪੁਲਿਸ ਦੇ ਜਿਹੜੀਆਂ ਹੈਗੀਆਂ ਨੋਟਿਸ ਦੇ ਵਿੱਚ ਜਿਹੜੀਆਂ ਹੈਗੀਆਂ, ਜਦੋਂ ਵਾਰਦਾਤ ਕਰਦੇ ਆ ਉਹ ਹੈ। ਕਈ ਵਾਰੀ ਅਨਰਿਪੋਰਟਡ ਜਿਹੜੀ ਗੱਲ ਕੋਈ ਰਹਿ ਜਾਂਦੀ ਹੈਗੀ ਆ, ਬਟ ਇਹਦੇ ਵਿੱਚ ਜਿਹੜੀ ਹੈਗੀ ਆ ਦੋਸ਼ੀ ਨੇ ਕਨਫੈਸ ਕੀਤਾ ਹੈਗਾ ਕਿ ਉਹਨਾਂ ਨੇ ਆਹ ਵਾਰਦਾਤ ਜਿਹੜੀਆਂ ਹੈਗੀਆਂ ਕੀਤੀਆਂ।
ਲੇਕਿਨ ਉਹ
ਕੋਈ ਇਹੋ ਜਿਹਾ ਵੀ ਵਿਅਕਤੀ ਹੈਗਾ ਜਿਹੜਾ ਸੀਰੀਅਸ ਇੰਜਰੀ ਹੋਈ ਇਹਨਾਂ ਦਾ ਸ਼ਿਕਾਰ ਬਣਿਆ ਜਿਹੜਾ?
ਹੁਣ ਤੱਕ ਦੀ ਜਿਹੜੀ ਪੁੱਛਗਿੱਛ ਹੈ, ਉਹਦੇ ਵਿੱਚ ਤਾਂ ਜਿਹੜਾ ਹੈਗਾ ਇਹਨਾਂ ਦੇ ਦੋ ਤਿੰਨ ਇੰਜਰੀਜ਼ ਵਾਲੇ ਜਿਹੜੇ ਕਿ 379 ਬੀ ਦੇ ਜਿਹੜੇ ਪਹਿਲੇ ਵੀ ਮੁਕੱਦਮੇ ਹੈਗੇ ਆ, ਉਹ ਹੀ ਹੁੰਦੇ ਆ ਜਿਹਦੇ ਵਿੱਚ ਕੀ ਕੋਈ ਨਾ ਕੋਈ ਸੱਟ ਲਾ ਕੇ ਜਿਹੜੀ ਹੈ ਖੋਹ ਕੀਤੀ ਗਈ ਹੁੰਦੀ ਹੈ। ਉਹ ਆਲਰੇਡੀ ਤਿੰਨ ਮੁਕੱਦਮੇ ਜਿਹੜੇ ਹੈਗੇ 379 ਬੀ ਦੇ ਹੈਗੇ ਆ। ਸੋ ਨੈਚੁਰਲੀ ਜਿਹੜੀ ਹੈ ਤੁਹਾਡੇ ਵਾਲੀ ਗੱਲ ਹੈ ਸਹੀ ਹੈ।
ਲੇਕਿਨ 12 ਵਾਰਦਾਤਾਂ ਕੀਤੀਆਂ ਇਹਨਾਂ ਨੇ।
ਜੀ।
ਪ੍ਰੈਸ ਨੋਟਿਸ ਹੈ, 12 ਵਾਰਦਾਤਾਂ ਦੇ ਵਿੱਚ ਇਹਨਾਂ ਨੇ ਸਭ ਤੋਂ ਵੱਡੀ ਜਿਹੜੀ ਵਾਰਦਾਤ ਜਿਹੜੀ ਕੀਤੀ ਹੈ, ਉਹ ਸਿਰਫ ਇਹਦੇ ਵਿੱਚ ਦੱਸੀ ਜਾ ਰਹੀ ਕਿ 5000 ਰੁਪਏ ਦੀ ਜਿਹੜੀ ਕੀਤੀ ਹੈ, ਜਿਹੜੀ ਈ ਰਿਕਸ਼ੇ ਵਾਲੀ।
ਜੀ।
ਈ ਰਿਕਸ਼ੇ ਦੇ ਵਿੱਚ ਸਵਾਰੀ ਲੇਡੀ ਸੀਗੀ ਕਿ ਜੈਂਟ ਸੀ, ਜਿਹਦੇ ਤੇ ਦਾਤ ਦਿਖਾ ਕੇ ਰੋਕਿਆ ਗਿਆ ਕਿ ਈ ਰਿਕਸ਼ੇ ਵਾਲੇ ਨੂੰ ਰੋਕਿਆ ਗਿਆ? ਇੱਕ ਤਾਂ ਸਵਾਲ ਹੈ ਸਰ ਕਾਮਨ।
ਜੈਂਟਸ ਬੈਠੇ ਸੀਗੇ, ਈ ਰਿਕਸ਼ਾ ਦੇ ਵਿੱਚ ਸੀਗੇ, ਜਾ ਰਹੇ ਸੀਗੇ। ਉੱਥੇ ਇਹਨਾਂ ਨੇ ਈ ਰਿਕਸ਼ਾ ਰੋਕ ਕੇ ਦਾਤਰ ਦੇ ਦੋ ਦੇ ਨਾਲ ਹੀ ਤਿੰਨ ਜਾਣੇ ਸੀਗੇ, ਐਕਟਿਵਾ ਅੱਗੇ ਲਾ ਕੇ ਈ ਰਿਕਸ਼ਾ ਰੋਕ ਕੇ ਔਰ ਦਾਤਰ ਵਿਖਾ ਕੇ ਉਹ ਬੰਦੇ ਤੋਂ ਜਿਹੜੇ ਇਹ ਪੈਸੇ ਖੋਹ।
ਇਹ ਜਦੋਂ ਉਹਨੂੰ ਰੋਕਿਆ ਗਿਆ ਤੇ ਦਾਤ ਉਹਨਾਂ ਕੋਲ ਬਰਾਮਦ ਹੋਇਆ ਸੀ?
ਨਹੀਂ, ਦਾਤ ਤਾਂ ਹੁਣ ਫੜੇ ਗਏ, ਹੁਣ ਦਾਤ ਬਰਾਮਦ ਕੀਤਾ ਨਾ ਜੀ, ਹੁਣ ਫੜੇ।
ਉਹ ਵਾਰਦਾਤ ਕਰਨ ਜਾ ਰਹੀ ਸੀ ਐਕਟਿਵਾ ਜਿਹੜੀ ਐਕਟਿਵਾ ਫੜੀ ਗਈ?
ਨੈਚੁਰਲੀ।
ਜੋ ਸਕੂਟਰੀ ਤੇ ਜਿਹੜੀ ਹੁਣ ਸਕੂਟਰੀ ਰਿਕਵਰ ਕੀਤੀ ਹੈ, ਇਹਦੇ ਉੱਤੇ ਚੜ੍ਹ ਕੇ ਜੇ ਹੀ ਮੈਂ ਉਹੀ ਬੇਨਤੀ ਕਰ ਰਿਹਾ ਕਿ ਜਿਹੜੇ ਸਕੂਟਰੀ ਉੱਤੇ ਚੜ੍ਹ ਕੇ ਜਿਹੜਾ ਹੈਗਾ ਦਾਤ ਦੇ ਨਾਲ ਜਿਹੜੀ ਹੈਗੀ ਆ ਉਹ ਵਾਰਦਾਤ ਕੀਤੀ ਹੈ। ਜਿਹੜੀ ਸਕੂਟਰੀ ਵੀ ਰਿਕਵਰ ਹੋ ਗਈ ਹੈ ਔਰ ਦਾਤ ਵੀ।
ਜਿਹੜੀ ਕਾਬਿਲ ਤਾਰੀਫ ਹੈ ਤੁਹਾਡੇ ਥਾਣਾ ਦੇ ਵਿੱਚ ਨੂੰ ਸਕਦੇ ਐਸਐਚਓ ਤੇ ਏਸੀਪੀ ਸਾਹਿਬ ਜੀ ਨੇ ਨਾਕਾਬੰਦੀ ਦੌਰਾਨ ਰੋਕੇ ਤੇ ਵਾਰਦਾਤ 12 ਟਰੇਸ ਹੋ ਚੁੱਕੀ ਹੋਈਆਂ ਨੇ, ਲੇਕਿਨ ਹੋਰ ਰਿਮਾਂਡ ਤੋਂ ਬਾਅਦ ਕਿੰਨੀਆਂ ਵਾਰਦਾਤਾਂ ਰਿਮਾਂਡ ਮਿਲਿਆ ਤੇ ਕਿੰਨੀਆਂ ਵਾਰਦਾਤਾਂ ਹੋਰ ਹੋਈਆਂ?
ਜੀ ਜੀ। ਦੇਖੋ, ਸਾਨੂੰ ਉਮੀਦ ਹੈ ਕਿ ਘੱਟੋ ਘੱਟ ਇਹਦੇ ਨਾਲ 20 ਤੋਂ ਜ਼ਿਆਦਾ ਵਾਰਦਾਤਾਂ ਜਿਹੜੀਆਂ ਹੈਗੀਆਂ ਟਰੇਸ ਹੋਣਗੀਆਂ, ਕਿਉਂਕਿ ਕੁਛ ਇਹਨਾਂ ਨੇ ਜਿਹੜੀਆਂ ਹੁਣ ਹਜੇ ਟਰੇਸ ਕਰ ਰਹੇ ਹਾਂ, ਕੁਛ ਜਿਹੜੀਆਂ ਬਾਕੀ ਹੋਰ ਵੀ ਜਿਹੜੇ ਅੱਗੇ ਬਾਕੀ ਦੋਸ਼ੀ ਇਹਨਾਂ ਦੇ ਨਾਲ ਦੇ ਸਾਥੀ ਹੈਗੇ ਆ, ਉਹਨਾਂ ਤੋਂ ਵੀ ਪਤਾ ਲੱਗਣਗੇ, ਕਿਉਂਕਿ ਹਮੇਸ਼ਾ ਕ੍ਰਿਮੀਨਲ ਦਾ ਇਹ ਹੁੰਦਾ, ਕ੍ਰਿਮੀਨਲ ਉਨੀ ਕੀ ਗੱਲ ਐਕਟੀਵਿਟੀ ਦੱਸਦਾ ਹੁੰਦਾ ਜਿੰਨੀ ਕੁ ਪੁਲਿਸ ਉਹ ਤੋਂ ਪੁੱਛਦਾ ਹੁੰਦੀ ਹੈ।
ਸਰ, ਇਹ ਜਿਹੜੇ
ਜਦੋਂ ਜ਼ਿਆਦਾ ਉਹ ਤੋਂ ਬਰੀਕੀ ਨਾਲ ਪੁੱਛ ਕੇ ਜਿਹੜੀ ਹੈਗੀ ਹੈ ਰਿਮਾਂਡ ਲੈ ਕੇ ਕਰਾਂਗੇ ਤਾਂ ਫਿਰ ਉਸ ਦਾ ਇਨਫੋਰਮੇਸ਼ਨ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਬੇਸਿਕ ਕਿੱਥੇ ਰਹਿਣ ਵਾਲੇ ਦੋਨੋਂ ਸ਼ਖਸ?
ਜਵਾਹਰ ਨਗਰ ਕੈਂਪ ਦੇ ਹੈਗੇ ਲੁਧਿਆਣੇ ਦੇ ਜੀ ਦੋਨੇ ਰਹਿਣ ਵਾਲੇ।
ਕਿਹੜੇ ਕਿਹੜੇ ਇਹਨਾਂ ਦੇ ਏਰੀਆ ਚੁਣੇ ਹੋਏ ਸੀਗੇ ਵਾਰਦਾਤ?
ਮੋਸਟਲੀ ਜਿਹੜੇ ਏਰੀਆ ਜਿਹੜੇ ਵਿੱਚ ਹੁਣ ਇਹਨਾਂ ਨੂੰ ਫੜਿਆ ਗਿਆ, ਉਹ ਤਾਂ ਸਾਡੇ ਡਿਵੀਜ਼ਨ ਨੰਬਰ 7 ਦੇ ਵਿੱਚ ਫੜਿਆ ਗਿਆ ਵਾਰਦਾਤ ਕਰਦੇ ਹੋਏ, ਔਰ ਬਾਕੀ ਜਿਹੜੇ ਇਹਨਾਂ ਦਾ ਜਿਹੜਾ ਏਰੀਆ ਸੀਗਾ ਉਹ ਆਪਣੇ ਲੁਧਿਆਣਾ ਬੱਸ ਸਟੈਂਡ ਦੇ ਨਾਲ ਦਾ ਜਿਹੜਾ ਹੈਗਾ ਮਾਡਲ ਟਾਊਨ ਦੇ ਜਿਹੜਾ ਪ੍ਰੈਸ ਲਿਖਿਆ ਹੋਇਆ ਅੱਗੇ, ਉਸ ਏਰੀਆ ਦੇ ਵਿੱਚ ਜ਼ਿਆਦਾ ਇਹਨਾਂ ਨੇ ਵਾਰਦਾਤ।
ਸਰ, ਇਹ ਨਸ਼ੇ ਦੇ ਵੀ ਆਦੀ ਸੀਗੇ?
ਜਿਹੜੀ ਹਜੇ ਤੱਕ ਐਸੀ ਗੱਲ ਕੋਈ ਨਹੀਂ ਹੈਗੀ, ਬਟ ਫਿਰ ਵੀ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਹੈਗੀ ਆ ਜੋ ਵੀ ਹੈ ਆਪਣੀ ਡੋਪ ਟੈਸਟ ਕਰਵਾ ਕੇ ਫਿਰ ਕਨਫਰਮ ਕਰਕੇ ਦੱਸ।
ਸਰ, ਇਹ ਕੰਮ ਕੁਮ ਕੀ ਕਰਦੇ ਸੀ ਇਹ ਕੰਮ ਜਾਂ?
ਦੇਖੋ, ਫਿਲਹਾਲ ਜਿਹੜੇ ਹੈਗੇ ਤਿੰਨ ਮੁਕੱਦਮੇ ਦਰਜ ਹੈਗੇ ਨੇ 2023 ਤੋਂ। ਇਹ ਜੇਲ੍ਹ 'ਚ ਸੀਗਾ, ਬਾਹਰ ਆਇਆ, ਇਹ ਵਿਹਲਾ ਟਾਈਪ ਹੈ।
ਸਰ, ਮੈਰਿਡ ਅਨਮੈਰਿਡ ਹੈਗੇ ਆ?
ਅਨਮੈਰਿਡ।
ਸਰ, ਇਹ ਜਿਹੜੇ ਇਸ ਦੇ ਵਿੱਚ ਲਿਖਿਆ ਕਿ ਇਹਨਾਂ ਨੇ 20 ਫੋਨ ਖੋਏ ਨੇ ਤੇ ਦੋ ਬਰਾਮਦ ਹੋਏ ਨੇ, ਬਾਕੀ 18?
ਦੇਖੋ, ਬਾਕੀ ਜਿਹੜੇ ਕਿੱਥੋਂ ਕਿੱਥੋਂ ਹੋਏ ਨੇ, ਕਿਹੜੇ ਕਿਹੜੇ ਇਹਨਾਂ ਨੇ ਕਿ ਵਾਰਦਾਤਾਂ ਕੀਤੀਆਂ, ਉਹ IMI search ਲਾ ਕੇ ਜ਼ਰੂਰ ਜਿਹੜੇ ਬਾਕੀ ਵੀ ਜਿਹੜੇ ਰਿਕਵਰ।
ਵੇਚਦੇ ਸੀ, ਕਿੱਥੇ ਲੈ ਜਾ ਕੇ ਵੇਚਦੇ ਸੀ ਅੱਜ ਤੱਕ?
ਇਹ ਸਾਰੇ ਜਿਹੜੇ ਹੈਗੇ ਆ ਨਾ ਜੀ, ਹੁਣ ਰਿਮਾਂਡ ਲੈ ਲਿਆ ਇਹਨਾਂ ਦਾ, ਪੁੱਛਗਿੱਛ ਕਰਕੇ।